ਵੀ ਮਿੱਤਰੋ, ਗੁੱਡ ਮਾਰਨਿੰਗ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੀ ਹੋਵੋਗੇ। ਤੇ ਲਓ ਵੀ ਮਿੱਤਰੋ, ਅੱਜ ਆਪਣੀ ਤਿਆਰੀ ਆ ਬੂਝੜ ਲਾਉਣ ਦੀ। ਬੂਝੜ ਪੱਟ ਕੇ ਲਿਆਉਣੇ, ਇੱਕ ਤਾਂ ਕਿਸੇ ਦੇ ਹੋਰ ਖੇਤੋਂ, ਇੱਕ ਕੁਛ ਆਪਣੇ ਖੇਤੋਂ ਪੱਟਣੇ ਨੇ। ਆਪਾਂ ਘਰੋਂ ਕਰਦੇ ਆ ਰਵਾਨਗੀ, ਚਲੋ ਫਿਰ ਮਿਲਦੇ ਆ ਖੇਤ। ਲਓ ਵੀ ਮਿੱਤਰੋ, ਚੱਲ ਗਏ, ਵਾਹਿਗੁਰੂ। ਲਓ ਵੀ ਮਿੱਤਰੋ, ਆਪਾਂ ਪਾਤੇ ਚਾਲੇ ਖੇਤਾਂ ਵੱਲ ਨੂੰ। ਲਓ ਵੀ ਮਿੱਤਰੋ, ਆਪਾਂ ਬੂਝੜਾਂ ਨੂੰ ਪਾ ਲਿਆ ਵਾਢਾ। ਕੁਛ ਤਾਂ ਆਪਾਂ ਦਿੱਤੇ ਸਿੱਟ ਵਿੱਚ ਪੱਟ ਕੇ, ਤੇ ਕੁਛ ਮਿੱਤਰੋ ਆਪਾਂ ਇਧਰੋਂ ਉਡਾਉਣੇ ਆ ਹਜੇ ਤੋਤੇ, ਤੇ ਉਡਾਈ ਜਾਂਦੇ ਆ ਵਾਢੇ ਲੋਟ। ਓਕੇ ਬਾਈ ਪੰਜਾਬੀਓ, ਆਪਣਾ ਵਲੌਗ ਆ ਆਪਣਾ ਹੁਣ ਆਪਾਂ ਆਪਣਾ ਚੈੱਕ ਕਰ ਲਿਓ। ਆਪਾਂ ਬੂਝੜ ਬਾਝੜ ਲਾਉਂਦੇ ਸੀ, ਮਾੜਾ ਮੋਟਾ ਹੀ ਸ਼ੂਟ ਕੀਤਾ ਸੀ 2-4 ਮਿੰਟਾਂ ਦਾ, ਤੇ ਫੁੱਲ ਵਲੌਗ ਆਪਾਂ ਪਾਵਾਂਗੇ। ਤੇ ਆਪਾਂ ਨੂੰ ਬਾਈ ਜੀ ਹੁੰਗਾਰਾ ਤੁਹਾਡਾ ਮਿਲੀ ਜਾਂਦਾ, ਬਹੁਤ ਵਧੀਆ ਮਿਲੀ ਜਾਂਦਾ, ਤੇ ਮੇਰਾ ਵੀਰ ਐਂ ਰੱਖਿਓ। ਇੱਕ ਗੱਲ ਨਾ ਭੁੱਲਿਆ ਕਰੋ, ਵੀਰ ਬਣ ਕੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੀਜ਼ ਤੁਹਾਨੂੰ ਵਧੀਆ ਲੱਗਦੀ ਹੈ, ਰੀਲ ਵਧੀਆ ਲੱਗਦੀ ਹੈ, ਰੀਲ ਸ਼ੇਅਰ ਕਰਿਆ ਕਰੋ। ਤੇ ਵੀਰ ਬਣ ਕੇ ਨੱਪੀ ਆਓ ਕਿੱਲੀ, ਤੇ ਆਪਾਂ ਵੀ ਕਿਸੇ ਗੱਲੋਂ ਕਸਰ ਨਹੀਂ ਛੱਡਦੇ। ਤੇ ਇਹ ਤੋਂ ਬਾਅਦ ਤੁਹਾਨੂੰ ਹੋਰ ਕੰਟੈਂਟ ਤੇ ਵੀਡੀਓ ਭੇਜਾਂਗੇ ਆਪਾਂ। ਤੇ ਇੱਕ ਆਪਣਾ YouTube channel subscribe ਕਰ ਲਓ, ਪੇਂਡੂ ਜੱਟ ਪਿੱਤੇ ਪਾੜ ਦੇ ਨਾਂ ਤੇ, ਪੰਜਾਬੀ ਦੇ ਵਿੱਚ ਸਰਚ ਕਰਕੇ ਵੀਰ ਜੀ ਇਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇੱਕ ਵਾਰੀ ਬਸ ਮਿੰਨਤ ਵਾਲੀ ਗੱਲ ਹੀ ਹੈ, ਬਸ ਜ਼ਰੂਰ ਕਰਿਓ। ਬਾਕੀ ਤੁਸੀਂ ਫੇਸਬੁੱਕ ਤੇ ਆਪਾਂ ਨੂੰ ਵਧੀਆ ਭਰਵਾਂ ਹੁੰਗਾਰਾ ਤੁਹਾਡਾ ਮਿਲੀ ਜਾਂਦਾ। ਓਕੇ ਰਿਪੋਰਟਾਂ ਮਿੱਤਰੋ, ਤੇ ਆਪਣੇ ਵਲੌਗ ਵੇਖੋ, ਨਜ਼ਾਰੇ ਲਓ, ਐਸ਼ਾਂ ਕਰੋ, ਵਾਹਿਗੁਰੂ ਸਭ ਤੇ ਭਲੀ ਕਰੂਗਾ। Love you all.